ਸੋ ਅਗਲੇ ਬੁਲਾਰੇ ਨੇ ਆਪਣੇ ਰਮਨ ਸੋਢੀ, ਟੈਲੀਕਾਮ, Pb news TV. ਸੋ ਉਹਨਾਂ ਨੂੰ ਬੇਨਤੀ ਹੈ ਵੀ ਅਗਲੇ ਬੁਲਾਰੇ ਉਹ ਬੋਲਣਗੇ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਇੱਕ ਅਪੀਲ ਜ਼ਰੂਰ ਕਰੂੰਗਾ ਕਿ ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਇਹ ਸਾਰੇ Punjab ਦੀ ਲੜਾਈ ਹੈ, ਜਿੱਥੇ ਕਿ ਇਹ ਦੁਕਾਨਦਾਰ ਵੀਰ ਵੀ, ਜਿਹਦੇ ਵਿੱਚ ਮੈਂ ਵੀ ਇੱਕ ਦੁਕਾਨਦਾਰ ਹਾਂ, ਤਾਂ ਉਹਨਾਂ ਦੀ ਵੀ ਲੜਾਈ ਹੈ। ਕਿਉਂਕਿ ਜਿੱਥੇ ਆਨਲਾਈਨ ਕੰਮ ਚੱਲ ਪਿਆ ਗਾ, ਫਲਿੱਪਕਾਰਟ, ਐਮਾਜ਼ੋਨ, ਤਾਂ ਹੋਰ ਕਾਫੀ ਜਿਹੜੀਆਂ ਵੈਬਸਾਈਟ ਹੈਗੀਆਂ, ਉੱਥੇ ਜਿਹੜਾ ਸਮਾਨ ਪਰਚੇਜ ਹੁੰਦਾ ਗਾ, ਉਹ ਦੁਕਾਨਦਾਰਾਂ ਨੂੰ ਵੀ ਪ੍ਰੋਬਲਮ ਆਉਂਦੀ ਹੈ। ਦੁਕਾਨਦਾਰ ਵੀਰ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ। ਤਾਂ ਆਪਾਂ ਸਾਰੇ ਰਲ ਮਿਲ ਕੇ ਇਸ ਮੋਰਚੇ ਦਾ ਸਾਥ ਦਈਏ, ਤਾਂ ਜਾ ਕੇ ਇਹ ਜਿਹੜਾ ਮੋਰਚਾ ਕਾਮਯਾਬ ਹੋ ਸਕੇ। ਤੇ ਜੇ ਆਪਾਂ ਨਾ ਸਾਥ ਦਿੱਤਾ ਤਾਂ ਸਾਥ ਕੌਣ ਦਊਗਾ ਇਸ ਚੀਜ਼ ਦਾ? ਆਪਾਂ ਨੂੰ ਸਾਰੇ ਦੁਕਾਨਦਾਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਦੁਕਾਨਦਾਰ ਜਾਂ ਕੋਈ ਵੀ ਬਿਜ਼ਨਸਮੈਨ, ਜਿੱਦਾਂ ਹੋਰ ਕੋਈ ਫੈਕਟਰੀਆਂ ਵਾਲੇ ਹੈਗੇ ਆ, ਉਹਨਾਂ ਨੂੰ ਵੀ ਉੱਥੇ ਜਾਣ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ। ਤਾਂ ਇਸ ਚੀਜ਼ ਦੇ ਆਪਾਂ ਨੂੰ ਹਰੇਕ ਚੀਜ਼ ਨੂੰ ਜੇਕਰ ਆਪਾਂ ਸੋਸ਼ਲ ਮੀਡੀਆ ਚਲਾਉਂਦੇ ਆ, ਤਾਂ ਸੋਸ਼ਲ ਮੀਡੀਆ ਤੇ ਵੀ ਇਸ ਮੋਰਚੇ ਦੀ ਜਿਹੜੀ ਹੈਗੀ ਆ ਫੋਟੋ, ਕੋਈ ਵੀਡੀਓ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਜੇ ਆਪਾਂ ਸ਼ੇਅਰ ਕਰਾਂਗੇ, ਕਿਸੇ ਦੇ ਬੰਦੇ ਦੇ ਮਨ ਦੇ ਵਿੱਚ ਮਿਹਰ ਪਊਗੀ ਕਿ ਉੱਥੇ ਜਿਹੜਾ ਖਨੌਰੀ ਬਾਰਡਰ ਤੇ ਜਿਹੜਾ ਧਰਨਾ ਲੱਗਿਆ ਹੋਇਆ, ਉੱਥੇ ਆਪਾਂ ਜਾ ਕੇ ਤਾਂ ਵੇਖੀਏ। ਜਿਹੜਾ ਉਹ ਕਿਸਾਨ ਡੱਲੇਵਾਲ ਸਾਹਿਬ ਬੈਠੇ ਆ, ਉਹ ਆਪਣੇ ਲਈ ਬੈਠੇ ਆ, ਕੋਈ ਉਹਨਾਂ ਨੂੰ ਸ਼ੌਂਕ ਨਹੀਂ ਹੈਗਾ ਗਾ, ਕਿਉਂਕਿ ਉਹਨਾਂ ਦਾ ਵੀ ਪਰਿਵਾਰ ਹੈ। ਉਹਨਾਂ ਦਾ ਪੋਤਰਾ ਉਹ ਕਹਿੰਦਾ ਗਾ, ਮੈਂ ਰੋਟੀ ਜਿਹੜੀ ਹੈਗੀ ਆ, ਪਹਿਲਾਂ ਤਿੰਨ ਰੋਟੀਆਂ ਖਾਂਦਾ ਸੀਗਾ ਤੇ ਅੱਜ ਮੈਂ ਡੇਢ ਰੋਟੀ ਖਾਨਾ ਗਾ। ਉਹ ਵੇਖੋ, ਉਹਦੇ ਪੋਤਰੇ ਨਾਲ ਕਿੰਨਾ ਪਿਆਰ ਆ ਉਹਦਾ, ਠੀਕ ਹੈ। ਉਹ ਉਹਦਾ ਪਰਿਵਾਰ ਆ, ਉਹਦੇ ਪਰਿਵਾਰ ਨੂੰ ਆਪਦੇ ਪਰਿਵਾਰ ਬਾਰੇ ਸੋਚ ਉਹਨੇ ਪਰਾਂ ਛੱਡ ਦਿੱਤੀ ਹੈ, ਕਿਉਂਕਿ ਉਹ ਆਪਣੇ ਲਈ ਲੜਾਈ ਲੜ ਰਿਹਾ ਹੈਗਾ, ਕਿਉਂਕਿ ਉਹਦੇ ਮਨ ਦੇ ਵਿੱਚ ਜਨੂਨ ਹੈ। ਜੇ ਆਪਾਂ ਵੀ ਇਸ ਤਰ੍ਹਾਂ ਜਨੂਨ ਪੈਦਾ ਕਰਾਂਗੇ ਨਾ ਮਨ ਦੇ ਵਿੱਚ, ਤਾਂ ਕੋਈ ਨਾ ਕੋਈ ਮਸਲਾ ਜ਼ਰੂਰ ਹੱਲ ਹੁੰਦਾ ਗਾ, ਕਿਉਂਕਿ ਉਹ ਉਸ ਟਾਈਮ ਉਹਨਾਂ ਨੇ ਜਨੂਨ ਪੈਦਾ ਕੀਤਾ, ਅੱਜ ਉਹਨਾਂ ਨਾਲ ਲੋਕ ਖੜ ਰਹੇ ਆ। ਲੋਕ ਤਾਂ ਖੜ ਰਹੇ ਆ ਕਿਉਂਕਿ ਉਹਨਾਂ ਨੇ ਜਨੂਨ ਪੈਦਾ ਕੀਤਾ ਗਾ। ਜੇ ਆਪਾਂ ਮਨ ਦੇ ਵਿੱਚ ਕੋਈ ਜਨੂਨ ਬਣਾਵਾਂਗੇ, ਜੇ ਆਪਾਂ ਉਹਨਾਂ ਦਾ ਸਾਥ ਦੇਵਾਂਗੇ, ਤਾਂ ਆਪਣੇ ਇੱਕ ਇੱਕ ਨਾਲ ਉੱਥੇ ਕਾਫੀ ਜਾਣੇ ਹੈਗੇ ਆ, ਉਹ ਲੋਕ ਇਕੱਠੇ ਹੋ ਜਾਣਗੇ। ਜਦੋਂ ਲੋਕ ਇਕੱਠੇ ਹੋ ਗਏ ਤਾਂ ਸਰਕਾਰ ਮਜਬੂਰਨ ਉਹਨਾਂ ਨੂੰ ਇਹ ਫੈਸਲਾ ਲੈਣਾ ਪਊਗਾ। ਜੇ ਆਪਾਂ ਕਹਿੰਦੇ ਹੁੰਦੇ ਆ ਵੀ ਆਪਾਂ ਨੂੰ ਕੋਈ ਗੱਲ ਨਹੀਂ, ਆਪਣੇ ਜਾਏ ਬਿਨਾਂ ਸਰ ਜੂਗਾ। ਜਿੱਥੇ ਮੈਂ ਅੱਜ ਇੱਕ ਸੋਚਦਾ ਸੀਗਾ ਵੀ ਕੋਈ ਗੱਲ ਨਹੀਂ, ਮੈਂ ਧਰਨੇ ਤੇ ਨਹੀਂ ਜਾਂਦਾ, ਕਿਉਂਕਿ ਮੈਂ ਅੱਜ ਪਹਿਲੀ ਵਾਰੀ ਬੋਲ ਰਿਹਾ ਗਾ, ਮੈਂ ਕਦੇ ਮਾਈਕ ਤੇ ਬੋਲਿਆ ਨਹੀਂਗਾ।
ਮੈਂ ਕਿਹਾ ਵੀ ਜੇ ਹੋਰ ਲੋਕ ਬੋਲ ਰਹੇ ਆ, ਜਿੱਥੇ ਹੋਰ ਭਰਾ ਬੋਲ ਰਹੇ ਆ, ਜੇ ਮੈਂ ਵੀ ਬੋਲੂੰਗਾ, ਕੀ ਪਤਾ ਕੋਈ ਨਾ ਕੋਈ ਗੱਲ ਮਨ ਦੇ ਵਿੱਚ ਮਿਹਰ ਪੈ ਜਾਏ। ਕਈ ਵਾਰੀ ਮੇਰੇ ਮਨ ਦੇ ਵਿੱਚ ਮਿਹਰ ਪੈ ਜਾਂਦੀ ਹੁੰਦੀ ਹੈ ਵੀ ਮੈਂ ਵੀ ਜਾਵਾਂ ਯਾਰ। ਕਈ ਵਾਰੀ ਮਨ ਦੇ ਵਿੱਚ ਮਿਹਰ ਪੈ ਜਾਂਦੀ ਹੈ ਵੀ ਆਪਾਂ ਉਸ ਧਰਨੇ ਤੇ ਜਾਵਾਂਗੇ ਤਾਂ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲੂਗਾ। ਜਿੱਥੇ ਪੁਰਾਣੇ ਬਜ਼ੁਰਗ ਉੱਥੇ ਬੈਠੇ ਆ, ਕੋਈ ਗੱਲਬਾਤ ਸੁਣਾਉਂਦੇ ਆ, ਕਿਉਂਕਿ ਅੱਜ ਕੱਲ੍ਹ ਟਾਈਮ ਨਹੀਂ ਹੈਗਾ ਲੋਕਾਂ ਕੋਲੇ। ਜਿੱਥੇ ਮੈਂ ਮੋਬਾਈਲਾਂ ਦਾ ਕੰਮ ਕਰਦਾ, ਮੈਨੂੰ ਪਤਾ ਹੈਗਾ ਲੋਕ ਮੋਬਾਈਲਾਂ ਦੇ ਪਿੱਛੇ ਪਾਗਲ ਹੋਏ ਫਿਰਦੇ ਆ, ਪਾਗਲ। ਜਿੱਥੇ ਹਰੇਕ ਦੇ ਮਨ ਦੇ ਵਿੱਚ ਆਇਆ ਵੀ ਮੇਰੀ ਜੇਬ ਦੇ ਵਿੱਚ ਐਪਲ ਦਾ ਫੋਨ ਹੋਵੇ। ਐਪਲ ਦਾ ਫੋਨ ਵੀ ਕਿਸਾਨਾਂ ਨੇ ਲਿਆਂਦਾ ਗਾ, ਕਿਉਂਕਿ ਕਿਸਾਨਾਂ ਨੇ ਜਿਹੜੀ ਹੈਗੀ ਆ ਕਣਕ ਬੀਜੀ ਆ, ਝੋਨਾ ਬੀਜਿਆ ਗਾ, ਠੀਕ ਹੈ, ਉਹ ਫਸਲਾਂ ਤੋਂ ਪੈਸੇ ਆਉਂਦੇ ਆ, ਠੀਕ ਹੈ, ਉਹ ਫਸਲਾਂ ਤੋਂ ਪੈਸੇ ਆਉਣ ਤੋਂ ਬਾਅਦ ਜਿਹੜੇ ਹੈਗੇ ਆਪਣੇ ਸ਼ੌਕ ਪੂਰੇ ਹੁੰਦੇ ਆ। ਤਾਂ ਆਪਾਂ ਨੂੰ ਹਰੇਕ ਨੂੰ ਫਰਜ਼ ਬਣਦਾ ਗਾ ਵੀ ਉੱਥੇ ਧਰਨੇ ਤੇ ਜਾਣ ਦਾ। ਤਾਂ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰੂੰਗਾ ਜਿਹੜੇ ਅੱਜ ਇਹਨਾਂ ਨੇ ਇੱਥੇ ਆ ਕੇ ਸਾਥ ਦਿੱਤਾ ਗਾ। ਤਾਂ ਸੋ ਜਿਹੜੀ ਕੋਈ ਗਲਤੀ ਹੋ ਗਈ, ਮਾਫ ਕਰਿਓ, ਕਿਉਂਕਿ ਮੈਂ ਪਹਿਲੀ ਵਾਰੀ ਮਾਈਕ ਤੇ ਬੋਲਿਆ ਗਾ। ਧੰਨਵਾਦ।
ਸੋ ਸਾਡਾ ਬਾਈ ਕਹਿੰਦਾ ਮੈਂ ਪਹਿਲੀ ਵਾਰੀ ਮਾਈਕ ਤੇ ਬੋਲਿਆ। ਬਾਈ ਤੂੰ ਬੋਲਿਆ ਬਹੁਤ ਵਧੀਆ, ਠੀਕ ਹੈ ਨਾ ਗੱਲ? ਜਿੱਦਣ ਮੈਂ ਬੋਲਿਆ ਤੇ ਸਾਜ਼ਾਂ ਨੂੰ ਕੰਬਦਾ ਸੀ, ਕਿਉਂ ਬੋਲਣਾ ਬਹੁਤ ਔਖਾ ਹੈ। ਸੋ ਅਗਲੇ ਬੁਲਾਰੇ ਨੇ ਆਪਣੇ ਜਸਕਰਨ ਸਿੰਘ ਮਲੂਕਾ ਟੀਵੀ ਚੈਨਲ ਵਾਲੇ, ਸੋ ਉਹਨਾਂ ਨੂੰ ਬੇਨਤੀ ਹੈ, ਸੋ ਤੁਸੀਂ ਬੈਠੋ, ਕਿਉਂਕਿ ਬੁਲਾਰੇ ਸਾਡੇ ਕੋਲੇ ਬਹੁਤ ਵਧੀਆ ਚੋਟੀ ਦੇ ਅੱਗੇ ਹੋਰ ਸ਼ੁਰੂ ਹੋਣ ਜਾ ਰਹੇ ਹੈ। ਜੇ ਕੋਈ ਰਹਿੰਦਾ ਵੀਰ ਹੈ, ਉਹ ਨਾਂ ਲਿਖਾ ਦਿਓ, ਕਿਉਂਕਿ ਸਟੇਜ ਚੱਲਦੀ ਰਹਿਣੀ ਹੈ, ਤੁਹਾਡੇ ਨਾਂ ਬੋਲੇ ਜਾਣਗੇ। ਇੱਕ ਬੈਠੇ ਸੰਗਿਆ ਨਾ ਕਰੋ, ਜੇ ਕਿਸੇ ਕੋਲੇ ਕੋਈ ਅੰਦਰ ਬੋਲਣ ਦਾ ਜਜ਼ਬਾ ਹੈਗਾ, ਉਹ ਭਾਈ ਆ ਕੇ ਸਟੇਜ ਤੇ ਨਾਂ ਲਿਖਾਓ। ਜਸਕਰਨ ਸਿੰਘ ਮਲੂਕਾ ਟੀਵੀ ਵਾਲੇ, ਉਹ ਤੁਹਾਡੇ ਰੂਬਰੂ ਹੋਣ ਜਾ ਰਹੇ ਹੈ, ਸੋ ਉਹਨਾਂ ਦੇ ਤੁਸੀਂ ਅਗਲੇ ਵਿਚਾਰ ਸੁਣਨੇ ਆ।
ਜਿੰਨੇ ਵੀ ਕਿਸਾਨ ਧਰਨੇ ਦੇ ਵਿੱਚ ਵੀਰ ਪਹੁੰਚੇ ਆ, ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਾਰੇ ਸਿਆਣੇ ਨੇ, ਵੱਡੇ ਨੇ, ਤੇ ਕਿਸਾਨੀ ਜਿਹੜਾ ਅੰਦੋਲਨ ਆ, ਤੁਸੀਂ ਦੇਖ ਲਓ ਪਿਛਲੇ 1 ਸਾਲ ਤੋਂ ਚੱਲੀ ਜਾਂਦਾ। ਅਫਸੋਸ ਕਈ ਗੱਲਾਂ ਨੂੰ ਲੈ ਕੇ ਹੋਇਆ ਕਿ ਜਦੋਂ ਸਮਾਜ ਦੇ ਵਿੱਚ ਕਿਸੇ ਵੀ ਬੰਦੇ ਦੀ ਕੋਈ ਜ਼ਿੰਮੇਵਾਰੀ ਬਣ ਜਾਂਦੀ ਆ, ਕਿਸੇ ਦਾ ਕੰਮਕਾਰ ਕਰਕੇ ਕਿਸੇ ਵੀ ਫੀਲਡ ਦੇ ਵਿੱਚ ਜਦੋਂ ਚਿਹਰਾ ਬਣ ਜਾਂਦਾ, ਤਾਂ ਲੋਕ ਉਹਨੂੰ ਫੋਲੋ ਕਰਨ ਲੱਗ ਜਾਂਦੇ ਆ। ਤੇ ਜਦੋਂ ਫੋਲੋ ਕਰਨ ਲੱਗ ਜਾਂਦੇ ਆ ਤੇ ਉਸ ਬੰਦੇ ਦੀ ਬੋਲਣ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਬਣਦੀ ਤੇ ਹੈਗੀ ਆ, ਤੇ ਨਾਲ ਸਾਰਥਿਕ ਤਰੀਕੇ ਦੇ ਨਾਲ ਵੀ ਬੋਲੀ ਬੋਲਣ ਦਾ ਉਹਦਾ ਫਰਜ਼ ਆ ਜਿਹੜਾ, ਉਹ ਜ਼ਰੂਰ ਬਣਦਾ। ਹੁਣ ਤੁਸੀਂ ਇਹ ਦੇਖ ਲਓ ਵੀ 13 ਫਰਵਰੀ 2024 ਦਾ ਮੋਰਚਾ ਜਿਹੜਾ ਉਹ ਬਾਰਡਰਾਂ ਦੇ ਉੱਪਰ ਲੱਗਿਆ ਹੋਇਆ ਗਾ।
ਜਿੰਨੀਆਂ ਵੀ ਜਥੇਬੰਦੀਆਂ ਨੇ, ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਸਾਰਿਆਂ ਦੇ ਆਗੂ ਆ ਜਿਹੜੇ ਬਹੁਤ ਸਿਆਣੇ ਆ, ਕਿਉਂਕਿ ਸਾਡੀ ਓਨੀ ਉਮਰ ਨਹੀਂ ਜਿੰਨਾ ਉਹਨਾਂ ਦਾ ਇਹ ਲੜਾਈਆਂ ਜਿੱਤਣ ਦੇ ਵਿੱਚ ਤਜਰਬਾ ਗਾ। ਪਰ ਇੱਥੇ ਇੱਕ ਗੱਲ ਜ਼ਰੂਰ ਆ, ਹਰੇਕ ਦੇ ਮਨ ਦੇ ਅੰਦਰ ਬਾਕੀ ਜਥੇਬੰਦੀਆਂ ਦੇ ਆਗੂਆਂ ਦੇ ਕਿਤੇ ਨਾ ਕਿਤੇ ਇਹ ਗੱਲ ਬੈਠ ਗਈ ਵੀ ਜੇ ਇਹ ਮੋਰਚਾ ਡੱਲੇਵਾਲ ਸਾਹਿਬ ਜਿੱਤਦੇ ਆ ਤੇ ਜਿਹੜਾ ਕ੍ਰੈਡਿਟ ਆ, ਜਿਹੜਾ ਸਿਹਰਾ ਗਾ, ਉਹ ਡੱਲੇਵਾਲ ਸਾਹਿਬ ਦੇ ਚਲਾ ਜਾਊਗਾ। ਪਰ ਇੱਕ ਗੱਲ ਨਾਲ ਜ਼ਰੂਰ ਸੋਚੋ ਵੀ ਇਹ ਕੋਈ ਡੱਲੇਵਾਲ ਸਾਹਿਬ ਦੀ ਘਰੇ ਕੋਈ ਕੰਧ ਨਹੀਂ ਡਿੱਗੀ ਉਹਦੀ, ਉਹਦਾ ਕੋਈ ਨਿੱਜੀ ਮਸਲਾ ਨਹੀਂ ਵੀ ਜਿਹੜੇ ਉਹ ਉੱਥੇ ਬੈਠੇ ਆ। ਅਸਲ ਦੇ ਵਿੱਚ ਇਹ ਜਿੱਦੇ ਜਿੱਤ ਹੋਣੀ ਆ, ਇਹ ਸਾਰਿਆਂ ਦੀ ਹੋਣੀ ਆ, ਇਹ ਗੱਲ ਤੁਸੀਂ ਸਮਝਦੇ ਹੋ। ਪਰ ਨਾਲ ਇਹ ਗੱਲ ਆ ਮੈਂ ਕਹਿਣਾ, ਜਿਵੇਂ ਕਿ ਆਪਣੇ ਤਾਇਆ ਰੁਲਦੂ ਮਾਨਸਾ, ਮੈਂ ਉਹਨੂੰ ਤਾਇਆ ਹੀ ਕਹਿ ਦਿੰਦਾ ਹੁੰਦਾ, ਤਾਇਆ ਰੁਲਦੂ ਮਾਨਸੇ ਵਰਗੇ ਜਿਵੇਂ ਬਿਆਨ ਦੇ ਦਿੰਦੇ ਆ, ਮੈਂ ਤਾਂ ਇਹ ਗੱਲ ਕਹੀ ਸੀ ਵੀ ਜਿਨ੍ਹਾਂ ਦੇ ਚਿਹਰੇ ਬਣ ਜਾਂਦੇ ਆ ਨਾ, ਉਹਨਾਂ ਨੂੰ ਲੋਕ ਫੋਲੋ ਕਰਦੇ ਆ। ਜੇ ਬਾਕੀ ਜਥੇਬੰਦੀਆਂ ਦੇ ਆਗੂ ਕਿਤੇ ਸਾਰਥਕ ਭਾਸ਼ਾ ਦੇ ਵਿੱਚ ਬਿਆਨ ਦੇ ਦੇਣ ਵੀ ਕੋਈ ਗੱਲ ਨਹੀਂ, ਅਸੀਂ ਨਾਲ ਆ, ਅਸੀਂ ਜਾਵਾਂਗੇ ਜਿੱਥੇ ਲੋੜ ਪਈ, ਤਾਂ ਜਿਹੜੇ ਬਾਕੀ ਲੋਕ ਦੁਬਿਧਾ ਦੇ ਵਿੱਚ ਫਸੇ ਹੋਏ ਆ ਜਾਂ ਆਮ ਜਨਤਾ ਸਾਡੀ ਜਿਹੜੀ ਚਾਹੁੰਦੀ ਹੈ ਕਿ Punjab ਦੇ ਹੱਕ Punjab ਨੂੰ ਮਿਲਣ, Punjab ਦੇ ਹੱਕਾਂ ਦੇ ਲਈ ਅਸੀਂ ਲੜੀਏ, Punjab ਦੇ ਹੱਕਾਂ ਦੇ ਲਈ ਅਸੀਂ ਖੜੀਏ, ਉਹ ਉਦੋਂ ਹੀ ਸਾਡੇ ਨਾਲ ਚੱਲ ਪੈਣਗੇ। ਹੁਣ ਤੁਸੀਂ ਇੱਕ ਗੱਲ ਸੋਚ ਲਓ, ਮੰਨ ਲਓ ਸਾਡੇ ਤੇ ਗੱਲ ਰੱਖ ਲਓ, ਜੇ ਅਸੀਂ ਵੀਡੀਓ ਬਣਾਉਣੀ ਆ, ਸਾਨੂੰ 5 ਬੰਦਿਆਂ ਦੀ ਲੋੜ ਆ ਤੇ ਮੇਰੇ ਕੋਲੇ 2 ਬੰਦੇ ਇੱਥੇ ਖੜੇ ਆ ਤੇ 3 ਬੰਦੇ ਘਰੇ ਬੈਠੇ ਆ। ਉਹ 3 ਬੰਦੇ ਘਰੇ ਬੈਠ ਕੇ ਕਹੀ ਜਾਣ ਵੀ ਕੋਈ ਗੱਲ ਨਹੀਂ, ਅਸੀਂ ਘਰੋਂ ਬੈਠੇ ਇੱਥੋਂ ਤੁਹਾਨੂੰ ਜਿਹੜਾ ਕੁਝ ਬੋਲਣਾ ਬੋਲ ਕੇ ਦੇ ਦਿੰਨੇ ਆ ਤੇ ਤੁਹਾਡੀ ਵੀਡੀਓ ਬਣ ਜੂ। ਜੇ ਪੰਜਾਂ ਦੀ ਲੋੜ ਆ, ਪੰਜਾਂ ਨੂੰ ਇੱਥੇ ਆਉਣਾ ਪਊਗਾ। ਕਿਉਂਕਿ ਜੇ ਬਾਕੀ ਜਥੇਬੰਦੀਆਂ ਦੇ ਆਗੂ ਇਹ ਗੱਲ ਕਹਿੰਦੇ ਆ ਕਿ ਅਸੀਂ ਘਰੇ ਬੈਠ ਕੇ ਮਦਦ ਕਰ ਰਹੇ ਹਾਂ, ਤਾਂ ਚਲੋ ਬਹੁਤ ਸ਼ਾਬਾਸ਼ ਹੈ, ਪਰ ਜਿੱਥੇ ਇਕੱਠ ਦਿਖਾਉਣ ਦੀ ਲੋੜ ਪੈਂਦੀ ਆ, ਲੀਡਰ ਜਿੱਤਦੇ ਆ ਨਾ, ਲੀਡਰ ਉਦੋਂ ਹੀ ਜਿੱਤਦੇ ਆ ਜਦੋਂ ਘਰਾਂ ਚੋਂ ਨਿਕਲ ਕੇ ਜਾ ਕੇ ਜਿਹੜੀ ਪਾਰਟੀ ਨੂੰ ਤੁਸੀਂ ਪਿਆਰ ਕਰਦੇ ਹੋ ਉਸ ਪਾਰਟੀ ਦੇ ਉਮੀਦਵਾਰ ਦਾ ਬਟਨ ਦੱਬਦੇ ਹੋ ਨਾ, ਫੇਰ ਉਹਨੂੰ ਜਾ ਕੇ ਵੋਟਾਂ ਪੈਂਦੀਆਂ, ਫੇਰ ਉਹ ਜਿੱਤਦਾ। ਅਫਸੋਸ ਇੱਕ ਇਹ ਵੀ ਮੈਂ ਤੁਹਾਨੂੰ ਜ਼ਰੂਰ ਕਹਿ ਦਿੰਦਾ ਕਿ 13 ਫਰਵਰੀ 2024 ਦਾ ਮੋਰਚਾ ਲੱਗਿਆ ਤੇ 2024 ਹੀ ਇੱਕ ਅਜਿਹਾ ਸਾਲ ਰਿਹਾ ਜਿਹਦੇ ਵਿੱਚ Punjab ਦੇ ਵਿੱਚ ਸਭ ਤੋਂ ਵੱਧ ਵਾਰ ਵੋਟਾਂ ਪਈਆਂ ਨੇ। ਲੋਕ ਸਭਾ ਦੀਆਂ ਵੋਟਾਂ ਪਈਆਂ, ਫਿਰ ਜਿਮਨੀ ਚੋਣਾਂ ਆਈਆਂ, ਪੰਚਾਇਤੀ ਚੋਣਾਂ ਆਈਆਂ, ਐਮਸੀ ਦੀਆਂ ਚੋਣਾਂ ਆਈਆਂ। ਇੰਨੀਆਂ 4 ਵਾਰ ਵੋਟਾਂ ਪਈਆਂ ਨੇ ਤੇ 4 ਵਾਰ ਹੀ ਜਦੋਂ ਲੀਡਰ ਜਿੱਤੇ ਨੇ ਉਦੋਂ ਸਾਡੇ ਲੋਕਾਂ ਨੇ ਭੰਗੜੇ ਪਾਏ ਨੇ, ਹੋਲੀ ਮਨਾਈ ਆ ਰੰਗ ਪਾ ਕੇ, ਤੇ ਇੱਕ ਪਾਸੇ ਸਾਡੇ ਬਜ਼ੁਰਗ ਆਗੂ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਆ ਤੇ ਅਸੀਂ ਪਤਾ ਨਹੀਂ ਕਿਹੜੀਆਂ ਖੁਸ਼ੀਆਂ ਦੇ ਵਿੱਚ ਰੁੱਝੇ ਹੋਏ ਹਾਂ। ਬਹੁਤ ਸਾਰੀਆਂ ਉਮੀਦਾਂ ਆਮ ਆਦਮੀ ਪਾਰਟੀ ਨੇ ਸਾਡੇ Punjab ਦੇ ਲੋਕਾਂ ਦੀਆਂ ਜਗਾਈਆਂ ਸੀ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਦੋਂ ਇਹਨਾਂ ਦੇ ਉਮੀਦਵਾਰ ਉੱਠੇ ਆ, ਬਿਲਕੁਲ ਆਮ ਘਰਾਂ ਦੇ ਉਹ ਲੋਕ ਸੀ, ਉਹ ਨੌਜਵਾਨ ਸੀ ਜਿਨ੍ਹਾਂ ਦੇ ਅਸੀਂ ਚਿਹਰੇ ਵੀ ਨਹੀਂ ਕਦੇ ਵੇਖੇ ਸੀ, ਜਿਨ੍ਹਾਂ ਨੂੰ ਅਸੀਂ ਕਦੇ ਜਾਣਦੇ ਵੀ ਨਹੀਂ ਸੀਗੇ, ਉਹਨਾਂ ਨੂੰ ਅਸੀਂ ਸਿਰਫ ਇਸੇ ਆਸ ਤੇ ਵੋਟਾਂ ਪਾਤੀਆਂ ਵੀ Punjab ਦਾ ਸੀਐਮ ਦਾ ਉਮੀਦਵਾਰ ਭਗਵੰਤ ਮਾਨ ਨੂੰ ਐਲਾਨ ਦਿੱਤਾ ਗਿਆ। ਹੁਣ ਜਿੰਨੇ ਕਿ ਇਸ ਸੰਘਰਸ਼ਾਂ ਦਾ ਮੈਂ ਇਹ ਕਹਾਂ ਗੱਲਬਾਤ ਆ ਜਾਂ ਇਸ ਸੰਘਰਸ਼ਾਂ ਦੇ ਵਿੱਚ ਕਿੰਨੀ ਕੁ ਜਿਹੜੀ ਮਿਹਨਤ ਲੱਗਦੀ ਆ, ਭਗਵੰਤ ਮਾਨ ਵੀ ਉਸ ਗੱਲ ਨੂੰ ਸਾਰੀ ਜਾਣਦਾ। ਜੇ ਆਪਾਂ ਪੁਰਾਣਿਆਂ ਨੂੰ ਕਹੀਏ ਵੀ ਉਹ ਤਾਂ ਰਾਜਸੀ ਸੀ, ਉਹ ਤਾਂ ਘਰਾਂ ਦੇ ਵਿੱਚ ਪਹਿਲਾਂ ਹੀ ਉਹਨਾਂ ਦੇ ਸਿਆਸਤ ਸੀਗੀ, ਉਹ ਰੱਜੇ ਪੁੱਜੇ ਸੀ, ਪਰ ਇਹਨਾਂ ਨੇ ਉਹ ਮੰਦਾ ਹਾਲ ਕਰਤਾ ਜਿਹੜਾ ਨਹੀਂ। ਪਰ ਇਹ ਲੀਡਰ ਤਾਂ ਕਰਨ ਲੱਗ ਜਾਂਦੇ ਆ, ਚਾਰ ਵਾਰੀ ਵੋਟਾਂ ਪੈ ਗਈਆਂ, ਚਾਰੇ ਵਾਰ ਅਸੀਂ ਜਿਹੜੀ ਪਾਰਟੀ ਨਾਲ ਜੁੜੇ ਸੀ ਉਹ ਉਮੀਦਵਾਰ ਜਿਤਾਏ ਆ, ਪਰ ਇੱਕ ਵੀ ਵਾਰੀ ਅਸੀਂ ਸਵਾਲ ਨਹੀਂ ਕੀਤਾ ਵੀ ਸਾਡੇ ਆਗੂ ਉੱਥੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ ਆ, ਉਹਨਾਂ ਦਾ ਮਸਲਾ ਹੱਲ ਕਿਉਂ ਨਹੀਂ ਕਰਦੇ। ਤੁਸੀਂ ਇੱਕ ਗੱਲ ਸੋਚੋ, ਅਸੀਂ ਤਾਂ ਧਰਨਿਆਂ 'ਚ ਜਾਣ ਤੋਂ ਕੰਨੀ ਕਤਰਾਉਣੇ ਆ ਵੀ ਉੱਥੇ ਕੀ ਕਰਾਂਗੇ ਜਾ ਕੇ, ਕੀ ਕਰਨਾ ਉੱਥੇ ਜਾ ਕੇ, ਠੀਕ ਆ। ਪਰ ਇੱਕ ਗੱਲ ਸੋਚੋ, ਇਹ ਧਰਨਿਆਂ ਦੇ ਵਿੱਚੋਂ ਬੈਠ ਕੇ ਲੀਡਰਾਂ ਵਾਲੀਆਂ ਕੁਰਸੀਆਂ ਤੇ ਬਹਿ ਕੇ ਅੱਜ ਰਾਜਸੀ ਸੁੱਖ ਭੋਗ ਰਹੇ ਆ ਸਾਡੇ ਕਰਕੇ। ਕਿੱਥੋਂ ਨਿਕਲਿਆ ਅਰਵਿੰਦ ਕੇਜਰੀਵਾਲ? ਧਰਨਿਆਂ ਚੋਂ ਨਿਕਲਿਆ। ਭਗਵੰਤ ਮਾਨ ਕਿੱਥੋਂ ਨਿਕਲਿਆ? ਧਰਨਿਆਂ ਚੋਂ ਨਿਕਲਿਆ। ਨਾਲ ਇਹ ਵੀ ਇਹਨਾਂ ਦੇ ਬਿਆਨ ਸੀਗੇ ਕਿ ਭਗਵੰਤ ਮਾਨ ਵਰਗੇ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਉਦੋਂ ਕਦੇ ਧਰਨਾ ਨਹੀਂ ਲੱਗੂਗਾ, ਤੇ ਮੈਨੂੰ ਲੱਗਦਾ ਪਿਛਲੇ 70-75 ਸਾਲਾਂ 'ਚ ਜੇ ਸਭ ਤੋਂ ਵੱਧ ਧਰਨੇ ਲੱਗੇ ਆ ਤੇ ਐਸੇ ਸਰਕਾਰ ਦੇ ਰਾਜ ਦੇ ਵਿੱਚ ਲੱਗੇ ਆ। ਕਿਉਂਕਿ ਸਾਡਾ ਵੇਖੋ ਸਰਕਾਰਾਂ ਦੇ ਨਾਲ ਕੋਈ ਦੇਣਾ ਲੈਣਾ ਨਹੀਂ। ਇਹ ਵੀ ਦੱਸ ਦੇਣਾ ਕਿ ਸਾਡਾ ਕਿਸੇ ਜਥੇਬੰਦੀ ਦੇ ਨਾਲ ਵੀ ਕੋਈ ਉਹ ਰਿਸ਼ਤਾ ਨਹੀਂਗਾ, ਪਰ ਜਦੋਂ Punjab ਦੇ ਹੱਕਾਂ ਦੀ ਗੱਲ ਹੁੰਦੀ ਆ, ਜਦੋਂ ਸਾਡੀ ਫਸਲ ਤੇ ਨਸਲ ਦੀ ਗੱਲ ਹੁੰਦੀ ਆ, ਉਦੋਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੁੰਦਾ ਕਿ ਅਸੀਂ ਬੋਲਿਆ ਕਰੀਏ। ਬੋਲਣ ਦਾ ਜੀ ਕਰਦਾ ਸਾਰਿਆਂ ਦਾ, ਪਰ ਸੰਗਦੇ ਰਹਿੰਦੇ ਆ, ਪਤਾ ਨਹੀਂ ਕਿਉਂ। ਕਿਉਂਕਿ ਯਾਰ ਬੋਲਿਆ ਕਰੋ, Punjab ਦੀ ਸਾਡੇ ਹੱਕਾਂ ਦੀ ਗੱਲ ਆ। ਤੁਸੀਂ ਜ਼ਰੂਰ, ਮੈਂ ਕਹਿੰਦਾ Punjab ਦਾ ਵੇਖੋ, ਅੱਜ ਮੈਂ ਵੇਖੀਆਂ ਕੁਝ ਵੀਡੀਓ ਵੀ ਆਈਆਂ ਸਾਹਮਣੇ ਕਿ ਬਡਬਰ ਤੇ ਜਿੱਥੇ ਧਰਨਾ ਲੱਗਿਆ ਟੋਲ ਪਲਾਜ਼ੇ ਤੇ, ਉੱਥੇ ਇੱਕ ਪੁਲਿਸ ਮੁਲਾਜ਼ਮ ਨੇ ਬੈਠੇ ਕਿਸਾਨਾਂ ਤੇ ਗੱਡੀ ਚੜਾਤੀ, ਦਾਰੂ ਦੇ ਨਾਲ ਰੱਜਿਆ ਵਾ ਸੀਗਾ। ਇੱਕ ਹੋਰ ਵੀਰ ਸੀਗਾ ਲੁਧਿਆਣੇ ਦਾ ਜਿਹੜਾ ਬੋਲ ਰਿਹਾ ਸੀ ਕਿ ਸਾਡੇ ਹੱਕਾਂ ਦੀ ਖਾਤਰ ਨਾ ਲੜੋ, ਸਾਨੂੰ ਤੁਸੀਂ ਲੰਘਣ ਨਹੀਂ ਦਿੰਦੇ। ਮੈਂ ਇਹ ਗੱਲ ਕਹਿਣਾ ਕਿ ਇਹ ਨਹੀਂ ਕਿ ਰਾਤ ਹੀ ਇਹ ਐਲਾਨ ਕੀਤਾ ਵੀ ਤੜਕੇ Punjab ਬੰਦ ਹੋਊਗਾ। 30 ਤਰੀਕ ਦਾ ਕਿੰਨੀ ਦਿਨਾਂ ਦਾ ਐਲਾਨ ਕੀਤਾ ਵਾ। ਕਰੋਨਾ ਦੇ ਵਿੱਚ ਵੀ ਤਾਂ ਬੈਠ ਕੇ ਸਬਰ ਕੀਤਾ ਹੀ ਸੀ। ਉਦੋਂ ਕਿਹੜਾ ਅਸੀਂ ਘਰਾਂ ਦੇ ਵਿੱਚ ਨਹੀਂ ਬੰਦ ਹੋ ਕੇ ਬੈਠੇ ਰਹੇ? ਜਾਂ ਜਦੋਂ ਲੀਡਰਾਂ ਦਾ ਕਾਫਲਾ ਲੰਘਦਾ, ਉਦੋਂ ਕਿਹੜਾ ਸਾਡੀਆਂ ਗੱਡੀਆਂ ਜਾਂ ਸਾਡੇ ਮੋਟਰਸਾਈਕਲ, ਸਾਡੇ ਵਹੀਕਲ ਸਾਈਡ ਤੇ ਨਹੀਂ ਲਵਾਏ ਜਾਂਦੇ? ਉਦੋਂ ਬੋਲਿਆ ਕਰੋ। ਉਦੋਂ ਕਿਉਂ ਨਹੀਂ ਬੋਲਦੇ ਵੀ ਲੀਡਰ ਭਾਈ ਸਾਡੇ ਨਾਲੋਂ ਵੱਡਾ ਨਹੀਂ, ਸਾਡੀ ਗੱਡੀ ਲੰਘਾਓ? ਨਹੀਂ, ਉਦੋਂ ਪ੍ਰਸ਼ਾਸਨ ਦੀ ਡਾਂਗ ਫਿਰਦੀ, ਉਦੋਂ ਚੁੱਪ ਕਰਕੇ ਸਾਈਡ ਤੇ ਖੜ ਜਾਂਦੇ ਆ। ਜਦੋਂ ਕੋਈ ਸਾਡੇ ਹੱਕ ਦੀ ਗੱਲ ਕਰਦਾ, ਸਾਡੇ ਹੱਕਾਂ ਲਈ ਉਹ ਬੈਠੇ ਨੇ। ਮੈਂ ਫੇਰ ਉਹੀ ਗੱਲ ਤੁਹਾਨੂੰ ਦੁਬਾਰਾ ਕਹਿਣਾ ਵੀ ਇਹ ਕੋਈ ਨਿੱਜੀ ਮਸਲਾ ਨਹੀਂ ਹੈ ਡੱਲੇਵਾਲ ਸਾਹਿਬ ਦਾ। ਇਹ ਛੱਡ ਦਿਓ, ਮੈਂ ਕਹਿੰਦਾ ਇਹ ਗੱਲ ਨੂੰ ਇੱਕ ਪਾਸੇ ਰੱਖ ਦਿਓ ਵੀ ਅਸੀਂ ਡੱਲੇਵਾਲ ਮਗਰ ਚੱਲੇ ਆ, ਅਸੀਂ ਉਗਰਾਹਾਂ ਮਗਰ ਚੱਲੇ ਆ, ਤੁਸੀਂ ਛੱਡ ਦਿਓ। ਜੇ ਕਿਤੇ ਇਹ ਵੀ ਸਾਡੇ ਮਨਾਂ 'ਚ ਹੈਗਾ ਵੀ ਆਹ ਜਥੇਬੰਦੀ ਮਾੜੀ ਆ, ਚੰਗੀ ਆ, ਆਹ ਆਗੂ ਨਹੀਂ ਚੰਗਾ, ਆਹ ਆਗੂ ਚੰਗਾ, ਇਹ ਗੱਲ ਨੂੰ ਇੱਕ ਪਾਸੇ ਰੱਖ ਕੇ ਇੰਨਾ ਹੀ ਸੋਚ ਲਓ ਵੀ ਇਹ ਗੱਲ ਸਾਡੇ Punjab ਦੀ ਹੋ ਰਹੀ ਆ। ਤੁਸੀਂ ਦੇਖੋ, ਇਹ ਬਹੁਤਾ ਚਿਰ ਗੇਮ ਚੱਲਣ ਵਾਲੀ ਨਹੀਂ। ਇੱਥੇ ਹੀ ਤੁਸੀਂ ਬੈਠੇ ਹੋ, ਸਿਆਣੇ ਹੋ, ਵੱਡੇ ਹੋ। ਜਿਹੜੇ ਬੱਚੇ ਸਾਡੇ ਬਾਹਰ ਗਏ ਆ, ਜਿਹੜਾ ਰੁੱਖ ਉੱਥੇ ਉਹ ਸਰਕਾਰਾਂ ਕਰ ਰਹੀਆਂ ਨੇ ਨਾ, ਟਰੰਪ ਆ ਗਿਆ, ਬਹੁਤ ਕੁਛ ਜਿਹੜਾ ਉਹ ਦਿਖਾ ਰਿਹਾ ਸ਼ੀਸ਼ਾ। ਸਹੁੰ ਚੱਕਣ ਤੋਂ ਬਾਅਦ ਸ਼ਾਇਦ ਉਹਨੇ ਜਨਵਰੀ 'ਚ ਸਹੁੰ ਚੱਕ ਲੈਣੀ ਆ। ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਦਿਖਾਉਣੀਆਂ, ਉਹ ਬੱਚੇ ਸਾਡੇ ਉਹਨਾਂ ਨੇ Punjab ਇੱਥੇ ਵਾਪਸ ਭੇਜ ਦੇਣੇ ਆ। ਉਹ ਇਸੇ ਉਡੀਕ 'ਚ ਸਾਡੇ ਜਵਾਕਾਂ ਨੂੰ ਬਿਠਾਈ ਬੈਠੇ ਆ ਵੀ ਕਦੋਂ ਕੁ Punjab ਦੇ ਲੋਕ ਅਵੇਸਲੇ ਹੋ ਜਾਣ, ਇਹ ਆਪਣੀਆਂ ਜ਼ਮੀਨਾਂ ਦੇ ਜਿਹੜੇ ਹੱਕ ਆ ਉਹ ਖੋਹ ਦੇਣ, ਇਹ ਸਰਕਾਰੀ ਮੰਡੀਆਂ ਬੰਦ ਹੋ ਜਾਣ, ਸਾਰਾ ਕੁਛ ਆ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਚੱਲਿਆ ਜਾਵੇ। ਜਦੋਂ ਇਹਨਾਂ ਦੇ ਪਿੱਛੇ ਬੈਠੇ ਇਹਨਾਂ ਦੇ ਮਾਪੇ, ਭੈਣ ਭਰਾ, ਬਜ਼ੁਰਗ ਇਹਨਾਂ ਕੋਲੋਂ ਹੱਕ ਖੋਹ ਲਏ, ਇਹ ਅਨਾਥ ਹੋ ਗਏ, ਤੇ ਉਹਦੇ ਅਸੀਂ ਵੀ ਕਹਿ ਦਿਆਂਗੇ ਵੀ ਭਾਈ ਤੁਸੀਂ ਇੱਥੇ ਪੜ੍ਹਨ ਆਏ ਸੀ, ਇੱਥੇ ਰਹਿਣ ਨਹੀਂ ਆਏ ਸੀ, ਆਪਦਾ ਜੁੱਲੀ ਬਿਸਤਰਾ ਚੱਕ ਲਓ ਤੇ ਵਾਪਸ ਚਲੇ ਜਾਓ। ਫੇਰ ਕੀ ਕਰਾਂਗੇ? ਕਿਉਂਕਿ ਉੱਥੇ ਜਾਣ ਨਾਲ ਕੀ ਹੁੰਦਾ ਯਾਰ? ਪਰ ਅਸੀਂ ਇਹ ਜ਼ਰੂਰ ਉਡੀਕ ਕਰਦੇ ਰਹਿੰਦੇ ਆ, ਪਤਾ ਨਹੀਂ ਕਿਉਂ। ਇਹ ਤੋਂ ਪਹਿਲਾਂ ਵੀ ਬਹੁਤ ਘਟਨਾਵਾਂ ਹੋਈਆਂ ਨੇ। ਅਸੀਂ ਚਾਹੁੰਦੇ ਆ ਕਿ ਭੋਗਾਂ ਤੇ ਜਾ ਕੇ ਸ਼ਰਧਾਂਜਲੀਆਂ ਦੇ ਲਈਏ, ਉੱਥੇ ਜਾ ਕੇ ਅਸੀਂ ਗੱਡੀਆਂ ਲੈ ਕੇ ਜਾਈਏ, ਫੇਰ ਅਸੀਂ ਇਹ ਮੰਗ ਕਰੀਏ ਵੀ ਇਸ ਆਗੂ ਦਾ ਇੱਥੇ ਕਿਤੇ ਬੁੱਤ ਲਾਇਆ ਜਾਵੇ। ਅਸੀਂ ਫਿਰ ਬਾਹਾਂ ਤੇ ਟੈਟੂ ਬਣਾ ਲਈਏ, ਫਿਰ ਗੱਡੀਆਂ ਦੇ ਪਿੱਛੇ ਵੱਡੇ ਵੱਡੇ ਅਸੀਂ ਬੈਨਰ ਛਪਾ ਲਈਏ। ਕਿਉਂ ਵੀ ਜਿਉਂਦੇ ਜੀ ਕੀ ਅਸੀਂ ਕਦਰ ਨਹੀਂ ਕਰ ਸਕਦੇ? ਮੈਂ ਇਹ ਬੇਨਤੀ ਕਰਦਾ ਤੁਹਾਨੂੰ ਪਰਸਨਲ ਤੌਰ ਤੇ, ਜਥੇਬੰਦੀ ਦੇ ਨਾਲ ਬੇਸ਼ੱਕ ਜਮਾ ਨਾ ਤੁਰੋ, ਤੁਹਾਨੂੰ ਚੰਗਾ ਆਗੂ ਨਹੀਂ ਲੱਗਦਾ, ਕਿਉਂਕਿ ਜੇ ਪਰਿਵਾਰ 'ਚ ਵੀ ਪੰਜ ਜੀ ਆ, ਖੁਸ਼ ਤਾਂ ਉਹ ਵੀ ਨਹੀਂ ਹੁੰਦੇ। ਹੁਣ ਡੱਲੇਵਾਲ ਸਾਹਿਬ ਕਿਹਨੂੰ ਕਿਹਨੂੰ ਖੁਸ਼ ਕਰੇ? ਗੱਲ ਉਹ Punjab ਦੀ ਲੈ ਕੇ ਬੈਠ ਗਿਆ ਇੰਨਾ ਸਿਦਕ, ਇੰਨਾ ਸਿਰੜੀ ਦੇ ਨਾਲ, ਠੀਕ ਆ। ਤੁਸੀਂ ਇੱਕ ਗੱਲ ਯਾਦ ਰੱਖਿਓ, ਹੁਣ ਜਿਹੜੇ ਕਿਸਾਨ ਉੱਥੇ ਬੈਠੇ ਨੇ, ਉਹਨਾਂ ਦੇ ਵੀ ਤਾਂ ਪਿੱਛੇ ਪਰਿਵਾਰ ਆ, ਉਹਨਾਂ ਦਾ ਵੀ ਤਾਂ ਪਿੱਛੇ ਕੰਮਕਾਰ ਹੈਗਾ, ਠੀਕ ਆ। ਉੱਥੇ ਮੈਂ ਵੇਖ ਰਿਹਾ ਕਿ ਕੱਲ ਤੋਂ ਜਿਹੜਾ ਹੈਗਾ ਧਰਨਾ ਲਾਇਆ ਹੋਇਆ, ਗਿਣਤੀ ਦੇ, ਕੀ ਕਹਿਣਾ, ਗਿਣਤੀ ਦੇ ਉਂਗਲਾਂ ਤੇ ਗਿਣ ਸਕਦੇ ਆ ਜਿਹੜੇ ਕਿਸਾਨ ਉੱਥੇ ਸੌਂਦੇ ਆ, ਨਹੀਂ ਸਾਰੇ ਸੁੱਤੇ ਪਏ ਆ। ਰਾਤ ਵੀ ਤੁਸੀਂ ਵੇਖਿਆ ਸੋਸ਼ਲ ਮੀਡੀਆ ਤੇ ਸਾਰਾ ਕੁਛ।
ਕਿ ਉੱਥੇ ਗੱਡੀਆਂ ਜਿਹੜੀਆਂ ਬਾਰਡਰਾਂ ਤੇ ਲਾ ਦਿੱਤੀਆਂ ਗਈਆਂ, ਜਿੱਥੇ ਕੈਨਨ ਵੈਨਾਂ ਲਾਤੀਆਂ, ਜਿੱਥੇ ਐਂਬੂਲੈਂਸਾਂ ਲਾਤੀਆਂ, ਜਿੱਥੇ ਹੋਰ ਫੋਰਸ ਆ, ਤੇ ਉਹ ਦਿਨ ਦੂਰ ਨਹੀਂ ਜਿੱਦੇ ਉੱਥੇ ਨੈੱਟ ਬੰਦ ਹੋ ਜਾਣਾ ਤੇ ਸਾਨੂੰ ਦੇਖਣ ਦੇ ਲਈ ਕੁਝ ਨਹੀਂ ਮਿਲਣਾ। ਤੇ ਜਿੱਦੇ ਨੈੱਟ ਖੁੱਲਣਾ ਤੇ ਉੱਤੇ ਇਹ ਗੱਲ ਨਾ ਹੋਵੇ ਅਸੀਂ ਇੱਥੇ ਘਰਾਂ 'ਚ ਬੈਠੇ ਰਹੀਏ, ਟਹਿਲਦੇ ਰਹੀਏ, ਲੀਡਰਾਂ ਦੀ ਚਾਪਲੂਸੀ ਕਰਦੇ ਰਹੀਏ ਤੇ ਡੱਲੇਵਾਲ ਸਾਹਿਬ ਨੂੰ ਸਰਕਾਰ ਚੱਕ ਕੇ ਆਪਦੇ ਕਬਜ਼ੇ 'ਚ ਕਰ ਲਈ। ਫਿਰ ਇਹੋ ਜਿਹੇ ਦੁਬਾਰਾ ਜਿਹੜੇ ਉਹ ਬਜ਼ੁਰਗ ਆ ਨਾ, ਆਪਣੀ ਉਨੀ ਉਮਰ ਨਹੀਂ ਜਿੰਨੇ ਉਹਨਾਂ ਦੇ ਤਜਰਬੇ ਆ। ਬਾਕੀ ਤੁਸੀਂ ਇਹ ਗੱਲ ਯਾਦ ਰੱਖੋ ਕਿ ਹੋ ਸਕਦਾ ਕਿ ਸਾਡੀ ਵੀ ਉਨੀ ਅੱਜ ਦੀ ਪੀੜ੍ਹੀ ਦੇ ਵਿੱਚ ਕਿਸੇ ਦੀ ਪੜ੍ਹਾਈ ਨਾ ਹੋਵੇ ਜਿੰਨੀ ਪੜ੍ਹਾਈ ਡੱਲੇਵਾਲ ਸਾਹਿਬ ਦੀ ਆ। ਅਸੀਂ ਸਿਰਫ ਇਹ ਕਹਿ ਦਿੰਦੇ ਕਿਸਾਨ, ਸਿਰਫ ਇਹ ਮੰਨ ਲਿਆ ਜੀ, ਇੱਕ ਸ਼ੀਸ਼ਾ ਬਣਾ ਦਿੱਤਾ ਗਿਆ, ਤਸਵੀਰ ਦਿਖਾ ਦਿੱਤੀ ਗਈ ਹੈ ਕਿ ਕਿਸਾਨ ਤਾਂ ਸਿਰਫ ਅਨਪੜ੍ਹ ਹੈ, ਇਹਨਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ। ਇੱਕ ਨੇ ਕਹਿਤਾ ਧਰਨਾ ਲਾਉਣਾ, ਦੂਜੇ ਉਵੇਂ ਮਗਰ ਬਹਿ ਜਾਂਦੇ ਆ। ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੇ ਅੱਜ ਇੱਥੇ ਤੁਸੀਂ ਪਹੁੰਚੇ ਹੋ, ਏਡਾ ਵੱਡਾ ਇਕੱਠ ਕੀਤਾ ਪੂਰੇ Punjab ਦੇ ਵਿੱਚ, ਜਿਹੜੇ ਲੋਕ ਇਹ ਕਹਿੰਦੇ ਆ ਕਿ ਅਸਲ ਦੇ ਵਿੱਚ ਨਾ ਜਿਹੜੇ ਆਗੂ ਹੁੰਦੇ ਆ ਉਹਨਾਂ ਦੇ ਕਿਤੇ ਬੋਲੀ ਹੋਈ ਸ਼ਬਦਾਵਲੀ, ਉਹਨਾਂ ਦੇ ਦਿੱਤੇ ਹੋਏ ਬਿਆਨ ਆ, ਉਹ ਕਿਤੇ ਨਾ ਕਿਤੇ ਆਮ ਜਨਤਾ ਨੂੰ ਦੁਬਿਧਾ 'ਚ ਪਾ ਦਿੰਦੇ ਆ। ਇਸੇ ਕਰਕੇ ਬੇਨਤੀ ਕਰਦਾ ਮੈਂ ਵੀ ਜਿਹੜੇ ਬਾਕੀ ਜਥੇਬੰਦੀਆਂ ਦੇ ਆਗੂ ਆ ਨਾ, ਚਲੋ ਕਿਤੇ ਤੁਹਾਡੇ ਵਿਚਾਰਕ ਮਤਭੇਦ ਸਾਰਿਆਂ ਦੇ ਹੁੰਦੇ ਆ, ਇਹ ਨਹੀਂ ਵੀ ਕਿਸੇ ਦੇ ਨਹੀਂ ਹੁੰਦੇ, ਸਾਰਿਆਂ ਦੇ ਹੁੰਦੇ ਆ, ਹਰੇਕ ਦੇ ਇੱਕ ਦੂਜੇ ਨਾਲ। ਪਰ ਜਦੋਂ ਗੱਲ ਕਹਿੰਦੇ ਆ ਕਿਸੇ ਦੀ ਜ਼ਿੰਦਗੀ ਤੇ ਆ ਜੇ ਨਾ, ਉਦੋਂ ਨਾਲ ਖੜ ਜਾਣਾ ਚਾਹੀਦਾ ਸਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੇ ਅੱਜ ਇੱਥੇ ਪਹੁੰਚੇ ਹੋ, ਕੱਲ ਤੋਂ ਜ਼ਰੂਰ ਆਪੋ ਆਪਣੇ, ਤੁਸੀਂ ਸਾਰੇ ਚੈਨਲ ਵੇਖਦੇ ਹੋ ਆਪਣਾ, ਮੈਨੂੰ ਫੋਟੋਆਂ ਭੇਜ ਦਿਓ ਵੀ ਅਸੀਂ ਆਪੇ ਆਪਣੇ ਪਿੰਡਾਂ 'ਚੋਂ ਜਥੇ ਭੇਜਦੇ ਹਾਂ, ਸਾਰਿਆਂ ਦੀ ਸਪੋਰਟ ਦੱਬ ਕੇ ਮੈਂ ਨਾਲ ਕਰੂੰਗਾ। ਪਰ ਹੱਥ ਬੰਨ੍ਹ ਕੇ ਬੇਨਤੀ ਨਾਲ ਇਹ ਵੀ ਕਹਿਣਾ ਮੈਂ ਤੁਹਾਨੂੰ ਕਿ ਜਿੰਨੇ ਤੁਸੀਂ ਇੱਥੇ ਵੇਖ ਰਹੇ ਹੋ, ਜਿੰਨੇ ਉੱਥੇ ਜਾਓਗੇ, ਤੁਹਾਡੇ ਤੋਂ ਪਹਿਲਾਂ ਉੱਥੇ ਤੁਹਾਨੂੰ ਮੈਂ ਮਿਲੂੰਗਾ, ਕਿਉਂਕਿ ਅਸੀਂ ਉਦੋਂ ਤੋਂ ਵੀ ਜਾਂਦੇ ਰਹੇ ਹਾਂ, ਹੁਣ ਵੀ ਪਿੱਛੇ ਜਾ ਕੇ ਆਏ, ਕਿਉਂਕਿ ਇਹ ਕੋਈ ਆਪਣਾ ਫਰਜ਼ ਆ। ਇਹ ਬਹੁਤ ਸਾਰੇ ਇੱਥੇ ਉਹ ਵੀਰ ਖੜੇ ਨੇ ਜਿਨ੍ਹਾਂ ਦਾ ਖੇਤੀ ਨਾਲ ਕੋਈ ਸੰਬੰਧ ਨਹੀਂ ਹੈ, ਜਿਨ੍ਹਾਂ ਦੇ ਕੋਲ ਕੋਈ ਜ਼ਮੀਨ ਨਹੀਂ ਹੈ, ਇਹ ਗੱਲ ਯਾਦ ਰੱਖਿਓ। ਪਰ ਇਹ ਜ਼ਰੂਰ ਫਰਜ਼ ਬਣ ਜਾਂਦਾ ਜਦੋਂ ਕਿਸੇ ਬੰਦੇ ਦਾ ਚਿਹਰਾ ਬਣ ਜੇ ਵੀ ਉਹ Punjab ਦੇ ਹੱਕ ਲਈ ਬੋਲੇ। ਇਹ ਗੱਲ ਮੈਂ ਫਿਰ ਦੁਬਾਰਾ ਕਹਿਣਾ, ਫਿਰ ਬੇਨਤੀ, ਟਾਈਮ ਬਹੁਤ ਹੋ ਗਿਆ, ਵੀ ਜਿਹੜੇ ਸਾਡੇ ਬੱਚੇ Punjab ਤੋਂ ਬਾਹਰ Canada, America ਜਿੱਥੇ ਵੀ ਜਾ ਕੇ ਬੈਠੇ ਆ ਨਾ, ਇਹ ਨਾ ਸੋਚੋ ਕਿ ਉਹ ਉੱਥੇ ਸੈੱਟ ਹੋ ਗਏ, ਆਪਣਾ ਜਿੰਨਾ ਕੁ ਇੱਥੇ ਹੈਗਾ ਟਾਈਮ ਟਪਾ ਲਗੇ। ਆਪਾਂ Punjab ਦੇ ਲੋਕ ਕੀ ਕਰਨਾ Punjab ਲਈ? ਜਿੱਦੇ ਸਾਡੀਆਂ ਜ਼ਮੀਨਾਂ ਸਾਥੋਂ ਖੋਹ ਲਈਆਂ, ਜਿੱਦੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਸਾਡੀ ਵਾਂਗਡੋਰ ਚਲੀ ਗਈ, ਉਹਦੇ ਸਾਡੇ ਬੱਚਿਆਂ ਨੂੰ ਉਹ ਵਾਪਸ ਮੋੜਨਗੇ। ਇਹ ਗੱਲ ਆਪਦੇ ਦਿਮਾਗ ਦੇ ਵਿੱਚ ਪੱਕੀ ਫਿੱਟ ਕਰ। ਸੋ ਸਾਰਿਆਂ ਦਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ। ਜਿੰਨਾ ਟਾਈਮ ਆਪਾਂ ਨੂੰ ਆਗੂਆਂ ਨੇ ਦਿੱਤਾ ਵੀ 4 ਵਜੇ ਤੱਕ, 5 ਵਜੇ ਤੱਕ, ਜਿੰਨੇ ਤੱਕ, ਓਨਾ ਚਿਰ ਐਂ ਪਿਆਰ ਬਣਾਈ ਰੱਖਿਓ। ਤੁਸੀਂ ਸਾਰੇ ਸਤਿਕਾਰਯੋਗ ਹੋ, ਵੱਡੇ ਹੋ, ਪਰ ਜ਼ਰੂਰ ਖਨੌਰੀ ਬਾਰਡਰ ਤੇ ਪਹੁੰਚੋ। ਸਾਡੇ ਬਜ਼ੁਰਗ ਉੱਥੇ ਮਰਨ ਵਰਤ ਤੇ ਬੈਠੇ ਨੇ।
ਇਹ ਸਿਸਟਮ ਬੰਦ ਹੋ ਜਾਣਾ। ਅਸੀਂ ਉਹ ਸੋਚ ਹੀ ਨਹੀਂ ਸਕਦੇ ਜਿੱਥੋਂ ਬੈਠੇ ਕੁਰਸੀਆਂ ਤੇ ਸਾਡੇ ਉੱਪਰ ਜਾਲ, ਮੱਕੜੀ ਦਾ ਜਾਲ ਬਣਾ ਰਹੇ ਆ ਵੀ ਕਿਤੇ ਸਕੰਜੇ ਦੇ ਵਿੱਚ ਆ ਜਾਣਗੇ। ਏਕਤਾ ਬਹੁਤ ਵੱਡੀ ਚੀਜ਼ ਆ। ਆਗੂਆਂ ਨੂੰ ਇੱਕ ਪਾਸੇ ਕਰ ਦਿਓ, Punjab ਨੂੰ ਲੈ ਕੇ ਚੱਲੋ, Punjab ਦੀਆਂ ਮੰਗਾਂ ਨੂੰ ਲੈ ਕੇ ਚੱਲੋ, ਇਕਾਗਰਤਾ ਤੇ ਏਕਤਾ ਬਣਾ ਕੇ ਚੱਲੋ। ਇਹ ਜਿਹੜਾ ਸੰਘਰਸ਼ ਹੈ, ਅੰਦੋਲਨ ਆ, ਅਸੀਂ ਜ਼ਰੂਰ ਆ ਜਿਹੜਾ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੋ।